ਇਹ ਡਿਊਟੀ ਨਹੀਂ ਆਏ, ਅਸੀਂ ਵਿਆਹ ਵੇਖਣ ਆਏ, ਬਾਬਾ ਜੀ ਦਾ ਵਿਆਹ ਵੇਖਣ ਆਏ। ਸਾਡੇ ਅਫਸਰਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਨੇ। ਕਰੜੇ ਸ਼ਬਦ ਨਹੀਂ ਬੋਲਣੇ, ਮਿੱਠਾ ਬੋਲਣਾ ਵਾ। ਮਿੱਠੇ ਦੇ ਨਾਲ ਜਿੰਨਾ ਮਰਜ਼ੀ ਕਿਸੇ ਨੂੰ ਲੈ ਲਓ ਨਾਲ, ਆਪਣੇ ਸਾਥੀ ਦੇ ਨਾਲ ਲਾ ਲਓ, ਮਿੱਠਾ ਹੀ ਦੇਣਾ ਵਾ ਅਸੀਂ। ਮੈਂ ਤਾਂ ਬਹੁਤ ਜ਼ਿਆਦਾ ਧੰਨਵਾਦ ਆ ਸੱਚੇ ਪਾਤਸ਼ਾਹ, ਮੇਰੀ ਡਿਊਟੀ ਜਿਹੜੀ ਹੈ ਪਾਲਕੀ ਸਾਹਿਬ ਨਾਲ ਲੱਗੀ। ਪਿਛਲੀ ਵਾਰੀ ਪਾਲਕੀ ਸਾਹਿਬ ਨਾਲ ਲੱਗੀ ਸੀਗੀ ਤੇ ਐਤਕਾਂ ਪਾਲਕੀ ਸਾਹਿਬ ਨਾਲ ਲੱਗੀ ਹੈ। ਮੈਂ ਬੜਾ ਧੰਨਵਾਦ ਕਰਦਾ। ਬਾਬੇ ਦੇ ਛਿੱਟੇ ਪੈ ਜਾਣ ਨਾ ਅਚਾਰ ਉੱਤੇ ਤੇ ਸੰਗਤਾਂ ਪਵਿੱਤਰ ਹੋ ਜਾਂਦੀਆਂ, ਜੋ ਭੁੱਲੀਆਂ ਭੁਲਾਈਆਂ ਹੁੰਦੀਆਂ ਨਾ ਫਿਰ ਸਿੱਧੀਆਂ ਹੋ ਜਾਂਦੀਆਂ ਨੇ। ਵੀ ਇਹ ਕੰਪਿਊਟਰ ਦਿਮਾਗ ਹੁੰਦਾ ਬੰਦੇ ਦਾ, ਇੱਕ ਇੱਕ ਡਾਟਾ ਜਿਹੜਾ ਵਾ ਇੱਕ ਜਮ੍ਹਾਂ ਹੋਈ ਜਾਂਦਾ, ਇੱਕ ਪਾਸੇ ਨਾਲੋਂ ਨਾਲ ਵੰਡੀ ਜਾਂਦਾ। ਤਿਆਰੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਨੇ, ਸੰਗਤਾਂ ਜਿਹੜੀਆਂ ਨੇ ਬਹੁਤ ਧੂਮ ਧਾਮ ਨਾਲ ਦੂਰੋਂ ਦੂਰੋਂ ਆ ਰਹੀਆਂ ਨੇ।
ਵਿਆਹ ਪੁਰਬ ਦੇ ਮੌਕੇ ਵੱਡੀਆਂ ਜਿੱਥੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਵੱਡੀਆਂ ਜ਼ਿੰਮੇਵਾਰੀਆਂ ਦੇ ਨਾਲ-ਨਾਲ ਵਿਆਹ ਸਮਾਗਮਾਂ ਦੀਆਂ ਖੁਸ਼ੀਆਂ ਦਾ ਪ੍ਰਗਟਾਵਾ ਵੀ ਕੀਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਬਹੁਤੀਆਂ ਬਹੁਤੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਵਧਾਈਆਂ ਦਿਆ ਕਰੋ। ਚਰਨਾਂ ਦੇ ਵਿੱਚ ਰਹਿਣਾ, ਚਰਨਾਂ ਚੋਂ ਬਾਹਰ ਨਹੀਂ ਜਾਣਾ। ਜੇ ਚਾਹ ਬਾਹਰ ਜਾਏਗਾ ਫਿਰ ਬਾਬਾ ਦਾ ਫਿਰ ਕਰ ਲਾਂਗੇ ਸਿੱਧੇ।
ਵਿਆਹ ਪੁਰਬ ਦਾ ਦਿਨ ਹੈ, ਤਿਆਰੀਆਂ ਕਿਸ ਤਰ੍ਹਾਂ ਦੀਆਂ ਜਾਪਦੀਆਂ, ਜਿੱਥੇ ਸੰਗਤ ਦੀਆਂ ਦੂਰ ਦੂਰ ਤੋਂ ਹਾਜ਼ਰੀਆਂ ਦੇਖੀਆਂ ਜਾ ਰਹੀਆਂ ਨੇ?
ਵਾਹਿਗੁਰੂ ਕਹਿੰਦਾ ਵੀ ਦਿਨੋਂ ਦਿਨ ਤਿਆਰੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਵਧੀਆ ਨੇ, ਸੰਗਤਾਂ ਜਿਹੜੀਆਂ ਨੇ ਬਹੁਤ ਧੂਮ ਧਾਮ ਨਾਲ ਦੂਰੋਂ ਦੂਰੋਂ ਆ ਰਹੀਆਂ ਨੇ ਤੇ ਬਾਬੇ ਦੀ ਕਿਰਪਾ ਫੁੱਲ, ਬੜਾ ਫੁੱਲ ਕਿਰਪਾ। ਬਾਬਾ ਦਾ ਵੀ ਥੋੜ੍ਹਾ ਜਿਹਾ ਮੀਂਹ ਵੀ ਪਾਵਾਂਗੇ ਤੇ ਫਿਰ ਸੰਗਤਾਂ ਨੂੰ ਠੰਡੀਆਂ ਕਰ ਦਾਂਗੇ।
ਮੀਂਹ ਪਊਗਾ ਜੀ ਅੱਜ?
ਬਾਬੇ ਦੀ ਕਿਰਪਾ ਹੋਈ ਤਾਂ ਬਾਬੇ ਨੇ ਪਾਤਾ ਸੀ, ਪਿਛਲੀ ਵਾਰੀ ਤਾਂ ਪਾਤਾ ਸੀ 2 ਵਜੇ ਦੇ ਕਰੀਬ, ਤੇ ਆਖਾਂ ਵੀ ਬਾਬਾ ਪਾ ਦੇਗਾ। ਇਹਦੇ ਨਾਲ ਫਿਰ ਸਾਰੀਆਂ ਸੰਗਤਾਂ ਪਵਿੱਤਰ ਹੋ ਜਾਂਦੀਆਂ ਨੇ। ਬਾਬੇ ਦੇ ਛਿੱਟੇ ਪੈ ਜਾਣ ਨਾ ਅਚਾਰ ਉੱਤੇ ਤੇ ਸੰਗਤਾਂ ਪਵਿੱਤਰ ਹੋ ਜਾਂਦੀਆਂ, ਜੋ ਭੁੱਲੀਆਂ ਭੁਲਾਈਆਂ ਹੁੰਦੀਆਂ ਨਾ ਫਿਰ ਸਿੱਧੀਆਂ ਹੋ ਜਾਂਦੀਆਂ ਨੇ।
ਜਿਹੜੀ ਅੱਜ ਤੁਸੀਂ ਦਿੱਖ ਬਣਾ ਕੇ ਆਏ ਹੋ ਵਿਆਹ ਪੁਰਬ ਦੇ ਮੌਕੇ, ਤੁਹਾਡੀ ਰੋਜ਼ ਡਿਊਟੀ ਦੇ ਦਿਨ ਦੇ ਦਰਮਿਆਨ ਕੰਮਕਾਜ ਦੇ ਵੇਲੇ ਵੀ ਇਸ ਤਰ੍ਹਾਂ ਦੀ ਦਿੱਖ ਹੁੰਦੀ ਹੈ?
ਵਾਹਿਗੁਰੂ ਕਹਿੰਦੇ ਆ ਵੀ ਇਹ ਪਰਮਾਤਮਾ ਨੇ ਪੁਲਿਸ ਮਹਿਕਮੇ ਨੇ ਵਰਦੀ ਦਿੱਤੀ ਆ ਮੈਨੂੰ, ਉਹਨਾਂ ਨੇ ਪਵਾਈ ਵਰਦੀ ਹੈ ਤੇ ਬਾਬਾ ਦਾ ਚੜ੍ਹਦੀ ਕਲਾ ਖੁਸ਼ੀਆਂ। ਇਹ ਸ੍ਰੀ ਸਾਹਿਬ ਅੱਜ ਮੈਂ ਦੋ ਲੈ ਕੇ ਆਇਆ ਤਾਂ ਵੀ ਬਾਬੇ ਦਾ ਵਿਆਹ ਵਾ, ਨਹੀਂ ਤਾਂ ਮੈਂ ਦੋ ਹੀ ਪਾਉਂਦਾ ਹੁੰਦਾ ਵੈਸੇ।
ਸ੍ਰੀ ਸਾਹਿਬਾਂ ਦੋ ਪਾਈਆਂ ਹੋਈਆਂ ਤੁਸੀਂ।
ਕਿਤੇ ਗੁਰਦੁਆਰੇ ਕੋਈ ਸੰਗਰਾਂਦ ਹੋਏ, ਕੋਈ ਮੱਸਿਆ ਹੋਏ, ਕੋਈ ਸ਼ੁਭ ਦਿਹਾੜਾ ਹੋਏ, ਫਿਰ ਦੋ, ਨਹੀਂ ਤੇ ਇੱਕ ਇੱਕ ਉੱਤੋਂ ਦੀ ਫਿਰ ਇੱਕੋ ਹੀ ਪਾਈਦੀ ਹੈ। ਹਾਂ,
ਜਦੋਂ ਮੁਲਾਜ਼ਮ ਡਿਊਟੀ ਕਰਦੇ ਨੇ ਤੇ ਮੁਲਾਜ਼ਮਾਂ ਦੇ ਮੂੰਹ 'ਚ ਕਿਤੇ ਨਾ ਕਿਤੇ ਉਸ ਤਰ੍ਹਾਂ ਦੇ ਸ਼ਬਦ ਹੁੰਦੇ ਆ ਜਾਂ ਕਰੜੇ ਸ਼ਬਦਾਂ ਦੇ ਰਾਹੀਂ ਕਈ ਵਾਰ ਉਹੋ ਜਿਹੇ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ, ਤੁਹਾਨੂੰ ਵੀ ਕਰਨਾ ਪੈਂਦਾ ਉਸ ਤਰੀਕੇ ਦੇ ਨਾਲ ਸੰਬੋਧਨ?
ਲੋੜ ਹੀ ਕੋਈ ਨਹੀਂ। ਕਰੜੇ ਸ਼ਬਦ ਨਹੀਂ ਬੋਲਣੇ, ਮਿੱਠਾ ਬੋਲਣਾ ਵਾ। ਮਿੱਠੇ ਦੇ ਨਾਲ ਜਿੰਨਾ ਮਰਜ਼ੀ ਕਿਸੇ ਨੂੰ ਲੈ ਲਓ ਨਾਲ, ਆਪਣੇ ਸਾਥੀ ਦੇ ਨਾਲ ਲਾ ਲਓ, ਮਿੱਠਾ ਹੀ ਦੇਣਾ ਵਾ ਅਸੀਂ।
ਮੰਨ ਜਾਂਦੇ ਆ ਲੋਕ ਗੱਲ?
ਮੰਨ ਜਾਂਦੇ ਬਹੁਤ, ਜਦੋਂ ਇੱਕ ਵਾਰੀ ਇਸ਼ਾਰਾ ਕਰਦੀ ਮੁੜ ਕੇ ਉਧਰ ਨੂੰ ਧਿਆਨ ਹੀ ਨਹੀਂ ਕਰਦੇ। ਹਾਂ, ਇਹ ਤੇ ਆਪਣੀ ਆਪਣੀ ਕਿਰਤ ਵਧਿਆ। ਕਿਸੇ ਨੂੰ ਮਾੜਾ ਬੋਲ ਕੇ ਪਰਾਂ ਕਰਾ ਲਓ ਤੇ ਕਿਸੇ ਨੂੰ ਹੱਥ ਜੋੜ ਕੇ ਪਰਾਂ ਕਰਾ ਲਓ, ਤੇ ਜੇ ਬਹੁਤਾ ਕੋਈ ਖਰਾਬ ਕਰਦਾ ਫਿਰ ਧੌਣ 'ਚ ਮੁੱਕੀਆਂ ਦੋ ਮਾਰ ਕੇ ਥੱਲੇ ਲਾ ਲਓ ਉਹਨੂੰ। ਇਹੋ ਗੱਲ।
ਇਸ ਤਰ੍ਹਾਂ ਦਾ ਹੋਇਆ ਤਾਂ ਨਹੀਂ ਕਦੇ?
ਨਾ ਨਾ ਨਾ, ਇਹ ਤੱਕ ਨਹੀਂ ਹੋਇਆ, ਇਹ ਤੱਕ ਤੇ ਹੋਇਆ ਨਹੀਂ। ਬਾਬਾ ਦਾ ਤਾਂ ਚੜ੍ਹਦੀ ਕਲਾ। ਹਾਂ,
ਤੇ ਜਿੱਥੇ ਤੁਸੀਂ ਡਿਊਟੀ ਨਿਭਾ ਰਹੇ ਹੋ, ਤੁਹਾਡੀ ਇੱਥੇ ਡਿਊਟੀ ਲੱਗੀ ਹੋਈ ਹੈ, ਜਿੱਥੇ ਨਾਲ ਪੁੰਨ ਤੇ ਫਲੀਆਂ ਵਾਲਾ ਕੰਮ ਹੋ ਜਾਂਦਾ, ਦੋਨੇ ਚੀਜ਼ਾਂ ਹੋ ਜਾਂਦੀਆਂ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਵਧੀਆ। ਮੈਂ ਤਾਂ ਬਹੁਤ ਜ਼ਿਆਦਾ ਧੰਨਵਾਦ ਆ ਸੱਚੇ ਪਾਤਸ਼ਾਹ, ਮੇਰੀ ਡਿਊਟੀ ਜਿਹੜੀ ਹੈ ਪਾਲਕੀ ਸਾਹਿਬ ਨਾਲ ਲੱਗੀ, ਪਿਛਲੀ ਵਾਰੀ ਪਾਲਕੀ ਸਾਹਿਬ ਨਾਲ ਲੱਗੀ ਸੀਗੀ ਤੇ ਐਤਕਾਂ ਪਾਲਕੀ ਸਾਹਿਬ ਨਾਲ ਲੱਗੀ ਹੈ। ਮੈਂ ਬੜਾ ਧੰਨਵਾਦ ਕਰਦਾ ਗੁਰੂ ਨਾਨਕ ਦੇਵ ਜੀ ਦਾ। ਹਾਂ,
ਪਰਿਵਾਰ ਚੋਂ ਵੀ ਆਇਆ ਕੋਈ ਦਰਸ਼ਨ ਕਰਨ?
ਪਰਿਵਾਰ ਵਿੱਚੋਂ ਸਾਰੇ ਜੀ ਆਏ, ਸਾਰੇ ਸੰਗਤਾਂ ਆਈਆਂ ਨੇ ਸਾਡੀਆਂ, ਟਰਾਲੀਆਂ ਭਰ ਭਰ ਕੇ ਆਉਣ ਡੀਆਂ ਨੇ। ਹਾਂ,
ਜਿੱਥੇ ਆਮ ਕਰਕੇ ਤੁਹਾਡੀ ਰੂਟੀਨ ਦੀ ਡਿਊਟੀ ਰਹਿੰਦੀ ਆ, ਨਾਕਿਆਂ ਦੇ ਉੱਪਰ ਤਾਇਨਾਤ ਰਹਿੰਦੇ ਹੋ ਗਰਮੀ ਦੇ ਠੰਡ ਦੇ ਦਿਨਾਂ ਦੇ ਵਿੱਚ, ਤੇ ਉੱਥੇ ਜਦੋਂ ਵਿਆਹ ਪੁਰਬ ਦੇ ਉੱਪਰ ਡਿਊਟੀ ਲੱਗਦੀ ਆ ਤੇ ਦੋਨਾਂ ਦੇ ਵਿੱਚ ਫਰਕ ਕਿੰਨਾ ਕੁ ਮੰਨਦੇ ਹੋ?
ਆਹ ਤੇ ਮੈਨੂੰ ਤਾਂ ਬਹੁਤਾ ਚਾਅ ਚੜ੍ਹਿਆ ਇੱਥੇ ਤੇ ਫਿਰ ਇਹ ਕੋਈ ਡਿਊਟੀ ਥੋੜ੍ਹੀ ਹੈ ਇੱਥੇ, ਇਹ ਡਿਊਟੀ ਨਹੀਂ ਆਏ, ਅਸੀਂ ਆਏ, ਅਸੀਂ ਵਿਆਹ ਵੇਖਣ ਆਏ, ਬਾਬਾ ਜੀ ਦਾ ਵਿਆਹ ਵੇਖਣ ਆਏ, ਸਾਡੇ ਅਫਸਰਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਨੇ। ਤੇ ਉੱਧਰ ਆਮ ਡਿਊਟੀ ਹੁੰਦੀ, ਆਮ ਡਿਊਟੀ ਹੁੰਦੀ, ਇੱਥੇ ਵਿਆਹ ਵਿੱਚ ਡਿਊਟੀ ਕੋਈ ਨਹੀਂ।
ਇਹ ਜਿਹੜਾ ਤੁਹਾਡੇ ਹੱਥ ਵਿੱਚ, ਇਹਨੂੰ ਕੀ ਕਹਿ ਲਿਆ ਜਾਵੇ? ਪੁਲਿਸ ਦੇ ਵੱਲੋਂ ਅਫਸਰਾਂ ਦੇ ਵੱਲੋਂ ਦਿੱਤਾ ਗਿਆ ਜਾਂ ਤੁਹਾਡਾ ਇਹ ਨਿੱਜੀ ਤੌਰ ਤੇ ਲੱਗ?
ਮੈਨੂੰ ਡੀਜੀਪੀ ਸਾਹਿਬ ਨੇ ਦਿੱਤਾ ਜੀ ਇਹ ਆਹ ਜਿਹੜਾ ਮੈਡਲ ਵੀ ਉਹਨੂੰ, ਇਹ ਵੀ ਉਹਨਾਂ ਨੇ ਦਿੱਤਾ, ਤੇ ਜਿਹੜਾ ਸ਼੍ਰੀ ਸਾਹਿਬ ਦਿੱਤਾ ਵੀ ਉਹਨਾਂ ਨੇ ਦਿੱਤਾ। ਉਹਨਾਂ ਦੀ ਬਦੌਲਤ ਮੈਂ ਇੱਥੇ ਤੁਰਿਆ ਫਿਰਦਾ।
ਕਿਹੜੇ ਕੰਮ ਕਰਕੇ ਦਿੱਤਾ ਸੀ?
ਇਹ ਦਿੱਤਾ ਸੀਗਾ ਜੀ ਇਹ ਵੀ ਆਪਣੇ ਤੁਸੀਂ ਇਮਾਨਦਾਰੀ ਦੀ ਵਧੀਆ ਡਿਊਟੀ ਕਰ ਰਹੇ ਜੇ। ਹਾਂ, ਮੇਰੀ ਡਿਊਟੀ ਕਿਤੇ ਲੱਗੀ ਸੀਗੀ, ਉੱਥੋਂ ਉਹਨਾਂ ਨੇ ਕੱਢ ਕੇ ਮੇਰੀ ਡਿਊਟੀ ਕਿਤੇ ਹੋਰ ਜਗ੍ਹਾ 'ਤੇ ਲਗਾਤੀ। ਕਹਿੰਦੇ ਤੁਸੀਂ ਡਿਊਟੀ ਇੱਥੇ ਕਰੋ, ਮੈਂ ਫਿਰ ਉੱਥੇ ਕੀਤੀ। ਫਿਰ ਉਹਨਾਂ ਨੇ ਮੈਨੂੰ ਇਨਾਮ ਦੇ ਵਜੋਂ ਦਿੱਤਾ।
ਪੁਲਿਸ ਵਾਲਿਆਂ ਦੇ ਬਾਰੇ ਕਿਹਾ ਜਾਂਦਾ ਕਿ ਇਹਨਾਂ ਦੀ ਡਿਊਟੀ ਬੜੀ ਸਖਤ ਹੁੰਦੀ ਹੈ, ਤੇ ਅੱਗੇ ਜਿਹੜੇ ਬੱਚੇ ਉਹ ਪੁਲਿਸ ਮੁਲਾਜ਼ਮ ਬਣਨਾ ਨਹੀਂ ਚਾਹੁੰਦੇ, ਪੁਲਿਸ ਦੇ ਵਿੱਚ ਭਰਤੀ ਨਹੀਂ ਹੋਣਾ ਚਾਹੁੰਦੇ, ਹੈ ਇਸ ਤਰ੍ਹਾਂ ਦੀ ਵੀ ਗੱਲ ਕੋਈ?
ਜਿਹੜਾ ਪੁਲਿਸ ਵਿੱਚ ਬਣ ਜਾਏਗਾ ਉਹ ਤੇ ਆਪਣੇ ਘਰ ਦਾ ਨਿਵਾਰ ਬਦਲ ਦੇਗਾ। ਛੋਟੇ ਘਰ ਚੋਂ ਉੱਠ ਕੇ ਤੇ ਛੋਟੇ ਘਰ ਚੋਂ ਵੱਡੇ ਘਰ 'ਚ ਬੰਦਾ ਬੈਠ ਜਾਂਦਾ। ਕਿਰਤ ਤੇ ਮਿਹਨਤ ਕਰਨੀ ਆ, ਲਗਨ ਨਾਲ ਡਿਊਟੀ ਕਰਨੀ ਆ।
ਕਹਿੰਦੇ ਰੂਲ ਤੇ 8 ਘੰਟੇ ਦਾ ਹੈ, ਪਰ ਇੱਥੇ 20-20 ਘੰਟੇ ਵੀ ਡਿਊਟੀ ਕਰਨੀ ਪੈ ਜਾਂਦੀ ਕਈ ਵਾਰ।
ਜੇ ਕਿਤੇ ਕਰਨੀ ਵੀ ਪੈ ਜਾਏ ਤਾਂ ਕਿਤੇ ਬਹੁਤੀ ਵੱਡੀ ਆਫਤ ਨਹੀਂ ਆ ਜਾਂਦੀ, ਕਿਤੇ ਕਰਨੀ ਵੀ ਪੈ ਜਾਏ ਤਾਂ ਕੋਈ ਗੱਲ ਨਹੀਂ ਹੁੰਦੀ, ਏਡੀ ਨਹੀਂ ਕੋਈ ਗੱਲ ਹੁੰਦੀ। ਡਿਊਟੀ ਆ ਸਾਡੀ, ਹੁਣ ਮੇਰੀ 86 ਦਾ ਭਰਤੀ ਆ ਮੈਂ, ਤੇ ਹੁਣ ਨੌਕਰੀ ਕਰੀ ਜਾਂਦੀ ਹੈ ਤਗੜੇ ਹੋ ਕੇ, ਪਰਵਾਹ ਹੀ ਕੋਈ ਨਹੀਂ। ਡਿਊਟੀ ਕਰਨ ਵਾਸਤੇ ਭਰਤੀ ਕੀਤਾ ਉਹਨਾਂ ਨੇ, ਅਫਸਰਾਂ ਨੇ, ਅਫਸਰ ਨੇ ਡਿਊਟੀ ਕਰਨ ਵਾਸਤੇ ਭਰਤੀ ਕੀਤਾ। ਫਿਰ ਡਿਊਟੀ ਵਿੱਚ ਅਸੀਂ ਵਧੀਆ ਵਧੀਆ ਡਿਊਟੀ ਕਰੀ ਤੀ। ਜਿਹੜਾ ਕੋਈ ਬੰਦਾ ਉਹੋ ਜਿਹਾ ਹੋਏ ਉਹਨੂੰ ਫਿਰ ਅਸੀਂ ਨਾਲ ਲਾ ਦਈਦਾ। ਹਾਂ, ਓਕੇ,
ਸੰਤੁਸ਼ਟੀ ਹੈ ਜੀ ਅਸਲ ਦੇ ਵਿੱਚ ਡਿਊਟੀ ਕਰਕੇ ਅੱਜ ਤੱਕ ਜਾਂ ਜਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਕੀਤੀਆਂ ਗਈਆਂ ਨੇ, ਸੰਤੁਸ਼ਟੀ ਆ ਪੂਰਨ ਤੌਰ ਤੇ?
ਬਿਲਕੁਲ ਬਿਲਕੁਲ ਸੰਤੁਸ਼ਟ ਬਿਲਕੁਲ। ਜਿਹੜੇ ਸਾਡੇ ਡੀਜੀਪੀ ਸਾਹਿਬ ਆ, ਉਹਨਾਂ ਦੇ ਹੁਕਮਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਬਹੁਤ ਵਧੀਆ ਡਿਊਟੀਆਂ ਚੱਲ ਰਹੀਆਂ। ਹਾਂ, ਡਿਊਟੀਆਂ ਵਧੀਆ ਕਰਨੀਆਂ ਚਾਹੀਦੀਆਂ ਬੰਦੇ ਨੂੰ, ਇਨਸਾਨ ਨੂੰ ਡਿਊਟੀ ਵਧੀਆ ਕਰਨੀ ਚਾਹੀਦੀ ਆ। 8 ਘੰਟੇ ਕਰ ਲਓ ਡਿਊਟੀ, 14 ਘੰਟੇ ਕਰ ਲਓ, 15 ਘੰਟੇ ਕਰ ਲਓ, ਪਰ ਡਿਊਟੀ ਵਧੀਆ ਕਰਨੀ, ਜਿੰਨਾ ਚਿਰ ਕਰਨੀ ਵਧੀਆ ਕਰਨੀ।
ਮਾਲਾ ਦੇ ਮਣਕੇ ਘੁੰਮ ਰਹੇ ਆ, ਗੱਲ ਤੁਸੀਂ ਸਾਡੇ ਨਾਲ ਕਰ ਰਹੇ ਆ ਤੇ ਇਹਦਾ ਕੀ ਕਾਰਨ?
ਵਾਹ ਵਾਹ ਵੀ ਇਹ ਕੰਪਿਊਟਰ ਦਿਮਾਗ ਹੁੰਦਾ ਬੰਦੇ ਦਾ, ਇੱਕ ਇੱਕ ਡਾਟਾ ਜਿਹੜਾ ਵਾ ਇੱਕ ਜਮ੍ਹਾਂ ਹੋਈ ਜਾਂਦਾ, ਇੱਕ ਪਾਸੇ ਨਾਲੋਂ ਨਾਲ ਵੰਡੀ ਜਾਂਦਾ ਹੈ ਨਾ। ਇਹ ਕੰਪਿਊਟਰ ਸਿਸਟਮ ਹੁੰਦਾ ਵਾ ਬੰਦਾ ਵੀ ਇਹੋ ਸਿਸਟਮ ਇੰਨੀ ਚੀਜ਼ ਵਾ। ਹਾਂ।
ਨਾਮ।
ਬਿਲਕੁਲ, ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਨਵੇਕਲੀ ਸ਼ਖਸੀਅਤ ਹੈ, ਕਿਉਂਕਿ ਮੁਲਾਜ਼ਮਾਂ ਦੀਆਂ ਵੀ ਬਹੁਤ ਵੱਡੀਆਂ ਸਖਤ ਤੇ ਕਰੜੀਆਂ ਡਿਊਟੀਆਂ ਨੇ, ਪਰ ਬਲਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਜਿੱਥੇ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਦਿੱਤੀਆਂ ਹੋਈਆਂ ਸੇਵਾਵਾਂ ਨਿਭਾ ਰਹੇ ਨੇ ਤੇ ਉੱਥੇ ਨਾਲ ਜਿਹੜਾ ਵਿਆਹ ਪੁਰਬ ਦੇ ਵਿੱਚ ਵੀ ਸ਼ਾਮਲ ਹੋ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਨਜ਼ਰ ਆਉਂਦੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।